ਪਰਮ ਸਨਮਾਨ ਤੇ ਸਤਿਕਾਰਯੋਗ ਰੱਬ ਰੰਗੀਆਂ ਰੂਹੋ, ਆਓ ਮੈਂ ਤੁਹਾਡੇ ਨਾਲ ਇੱਕ ਅਧਮ ਬਾਦਸ਼ਾਹ ਦੀ ਕਹਾਣੀ ਸਾਂਝੀ ਕਰਨ ਲੱਗਾ ਵਾਂ। ਸਭ ਰਲ ਮਿਲ ਕੇ ਤਵੱਜੋ ਦਿਓ ਔਰ ਇਸ ਕਹਾਣੀ ਤੋਂ ਸਾਨੂੰ ਕੀ ਗਿਆਨ ਮਿਲਦਾ ਹੈ, ਕੀ ਸਮਝ ਪੈਂਦੀ ਹੈ, ਕਮੈਂਟਾਂ ਦੇ ਰਾਹੀਂ ਦੱਸਣ ਦਾ ਯਤਨ ਜ਼ਰੂਰ ਕਰਿਓ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ? ਆਓ ਸਭ ਰਲ ਮਿਲ ਕੇ ਹੁਣ ਕਹਾਣੀ ਵੱਲ ਧਿਆਨ ਦੇਈਏ। ਇੱਕ ਅਧਮ ਨਾਮ ਦਾ ਬਾਦਸ਼ਾਹ ਹੋਇਆ। ਉਹ ਆਪਣੀ ਸੌਣ ਵਾਲੀ ਸੇਜ ਬਿਸਤਰੇ ਦੇ ਉੱਤੇ ਗਰਮੀ ਦੇ ਮੌਸਮ ਵਿੱਚ ਰੋਜ਼ ਹੀ ਗੁਲਾਬ, ਚਮੇਲੀ, ਮੋਤੀਆਂ ਆਦਿਕ ਫੁੱਲਾਂ ਨੂੰ ਵਿਸਵਾ ਕੇ ਸੌਂਦਾ ਸੀ। ਰੋਜ਼ ਦਾ ਰੁਟੀਨ ਸੀ। ਇੱਕ ਦਿਨ ਸੇਜ ਉੱਤੇ ਫੁੱਲਾਂ ਨੂੰ ਵਸਾ ਕੇ ਨੌਕਰਾਣੀ ਦਾਸੀ, ਉਹਦੇ ਮਨ ਵਿੱਚ ਖਿਆਲ ਆਇਆ ਕਿ ਇਹਨਾਂ ਫੁੱਲਾਂ ਦੀ ਸੇਜ ਉੱਤੇ ਬਾਦਸ਼ਾਹ ਰੋਜ਼ ਸੌਂਦਾ ਹੈ, ਕਿਉਂ ਨਾ ਕੁਝ ਪਲ ਮੈਂ ਵੀ ਸੌਂ ਕੇ ਵੇਖਾਂ। ਮਨ ਵਿੱਚ ਵਿਚਾਰ ਕੇ ਉਹ ਨੌਕਰਾਣੀ ਦਾਸੀ ਉਸ ਫੁੱਲਾਂ ਦੀ ਸੇਜ ਉੱਤੇ ਸੌਂ ਜਾਂਦੀ ਹੈ। ਹੁਣ ਉਹਦੇ ਮਨ ਵਿੱਚ ਜੋ ਖਿਆਲ ਸੀ ਵੀ ਸੌਂ ਕੇ ਦੇਖਾਂ, ਉਹ ਸੌਂ ਤਾਂ ਗਈ, ਪਰ ਖੁਸ਼ਬੂਦਾਰ ਤੇ ਪੋਲੇ ਗੱਦੇਦਾਰ ਨਰਮ ਫੁੱਲਾਂ ਦੀ ਸੇਜ ਤੇ ਪੈਂਦਿਆਂ ਹੀ ਦਾਸੀ ਨੂੰ ਨੀਂਦ ਆ ਗਈ, ਉਹਦੀ ਅੱਖ ਲੱਗ ਗਈ, ਸੁੱਤੀ ਪਈ ਹੈ। ਇੰਨੀ ਦੇਰ ਨੂੰ ਰਾਜਾ ਅਧਮ ਪਹੁੰਚ ਜਾਂਦਾ ਹੈ। ਕੀ ਦੇਖਦਾ ਹੈ ਕਿ ਇੱਕ ਨੌਕਰਾਣੀ, ਇੱਕ ਦਾਸੀ ਮੇਰੇ ਬੈੱਡ ਤੇ, ਮੇਰੀ ਫੁੱਲਾਂ ਦੀ ਸੇਜ ਤੇ ਸੁੱਤੀ ਪਈ ਹੈ। ਤੇ ਇਹ ਦੇਖ ਕੇ ਮਨ ਨੂੰ ਗੁੱਸਾ ਆ ਗਿਆ। ਰਾਜਾ ਕ੍ਰੋਧਵਾਨ ਹੋਇਆ। ਜਲਦੀ ਦਿਨੇ ਗੁੱਸੇ ਵਿੱਚ ਰਾਜੇ ਨੇ ਸੋਟੀ ਚੁੱਕੀ ਤੇ ਉਸ ਨੌਕਰਾਣੀ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ, ਮਾਰਨਾ ਸ਼ੁਰੂ ਕਰ ਦਿੱਤਾ। ਹੁਣ ਮਾਰ ਪੈਂਦੀ ਹੈ, ਕਹਿੰਦੇ ਮਾਰ ਖਾਂਦੀ ਖਾਂਦੀ ਨੌਕਰਾਣੀ ਜਿਹੜੀ ਦਾਸੀ ਸੀ ਉਹ ਰੋਂਦੀ ਹੈ, ਰੋਂਦੀ ਰੋਂਦੀ ਹੱਸ ਪੈਂਦੀ ਹੈ, ਫਿਰ ਹੱਸਣ ਲੱਗ ਜਾਂਦੀ ਹੈ। ਰਾਜਾ ਮਾਰਦਾ, ਫਿਰ ਸੋਟੀ ਵੱਜਦੀ ਹੈ, ਫਿਰ ਪੀੜ ਹੁੰਦੀ ਹੈ, ਫਿਰ ਰੋਂਦੀ ਹੈ, ਫਿਰ ਖਿੜਖਿੜ ਹੱਸਣ ਲੱਗ ਜਾਂਦੀ ਹੈ। ਰਾਜੇ ਨੇ ਇਹ ਗੱਲ ਵੇਖ ਕੇ ਹੈਰਾਨ ਹੋ ਕੇ ਮਾਰਨਾ ਬੰਦ ਕੀਤਾ ਤੇ ਦਾਸੀ ਨੂੰ ਪੁੱਛਦਾ, ਐ ਨੌਕਰਾਣੀ, ਤੇਰੇ ਮਾਰ ਪੈਂਦੀ ਹੈ, ਰੋਣਾ ਤੇਰਾ ਬਣਦਾ, ਗੱਲ ਠੀਕ ਹੈ, ਪਰ ਤੂੰ ਹੱਸ ਕਿਹੜੀ ਗੱਲ ਤੋਂ ਰਹੀ ਹੈ? ਰੋਣਾ ਤਾਂ ਤੇਰਾ ਠੀਕ ਬਣਦਾ ਸੀ, ਤੇਰੇ ਮਾਰ ਪੈਂਦੀ ਹੈ, ਪਰ ਰੋਣਾ ਛੱਡ ਕੇ ਤੂੰ ਹੱਸਣ ਕਿਉਂ ਲੱਗ ਜਾਂਦੀ ਹੈ? ਇਹ ਕੀ ਗੱਲ ਹੈ? ਇੱਥੇ ਇਤਿਹਾਸਕਾਰ ਲਿਖਦਾ ਹੈ, ਬਾਰ-ਬਾਰ ਰਾਜਾ ਪੁੱਛਦਾ ਹੈ, ਫਿਰ ਆਖਰਕਾਰ ਨੌਕਰਾਣੀ ਰਾਜੇ ਨੂੰ ਕਹਿੰਦੀ ਹੈ, ਹੇ ਰਾਜਨ, ਮੈਂ ਰੋਂਦੀ ਤਾਂ ਇਸ ਕਰਕੇ ਆ ਵੀ ਮੇਰੇ ਮਾਰ ਪੈਂਦੀ ਹੈ, ਪਰ ਹੱਸਦੀ ਇਸ ਕਰਕੇ ਆ ਵੀ ਮੈਂ ਤਾਂ ਘੜੀ ਦੋ ਘੜੀ ਅੱਧਾ ਘੰਟਾ ਸੁੱਤੀ ਹੋਵਾਂਗੀ ਤੇ ਮੇਰੇ ਇੰਨੀ ਮਾਰ ਪਈ। ਜਿਹੜਾ ਇਹਦੇ ਉੱਤੇ ਰੋਜ਼ ਸੌਂਦਾ ਹੈ, ਫਿਰ ਉਹਦੇ ਕਿੰਨੀ ਕੁ ਮਾਰ ਪਵੇਗੀ ਦਰਗਾਹ ਵਿੱਚ ਜਾ ਕੇ, ਉਹਦੇ ਨਾਲ ਕੀ ਹੋਵੇਗਾ? ਕਹਿੰਦੀ ਮੈਂ ਤਾਂ ਇਸ ਗੱਲ ਨੂੰ ਸੋਚ ਕੇ ਹੱਸਦੀ ਹਾਂ ਵੀ ਉਹਦਾ ਕੀ ਬਣੇਗਾ। ਜਦੋਂ ਰਾਜੇ ਦੇ ਕੰਨਾਂ ਵਿੱਚ ਇਹ ਗੱਲ ਪਈ ਤਾਂ ਰਾਜਾ ਵੀ ਭਾਵੁਕ ਹੋ ਗਿਆ। ਦਾਸੀ ਦੀਆਂ ਗੱਲਾਂ, ਨੌਕਰਾਣੀ ਦੀਆਂ ਗੱਲਾਂ ਸੁਣ ਕੇ ਮਨ ਨੂੰ ਠੋਕਰ ਵੱਜੀ। ਦਾਸੀ ਦੀ ਗੱਲ ਸੁਣ ਕੇ ਰਾਜਾ ਬੈਰਾਗ ਵਿੱਚ ਆ ਗਿਆ ਔਰ ਮਨ ਵਿੱਚ ਖਿਆਲ ਕੀਤਾ, ਕਹਿੰਦਾ ਛੱਡ ਮਨਾ, ਆਪਣਾ ਸਾਰਾ ਕੁਝ ਤਿਆਗ ਕੇ ਰਾਜ ਭਾਗ ਆਪਣੇ ਪੁੱਤਰ ਨੂੰ ਦੇ ਕੇ ਰਾਜਾ ਇੱਕ ਸਰਾਣਾ, ਇੱਕ ਦਾਤਣ ਤੇ ਇੱਕ ਪਾਣੀ ਪੀਣ ਵਾਸਤੇ ਲੋਟਾ, ਇਹ ਤਿੰਨ ਚੀਜ਼ਾਂ ਲੈ ਕੇ ਆਪਣੇ ਰਾਜ ਭਾਗ ਨੂੰ ਛੱਡ ਕੇ ਜੰਗਲਾਂ ਵੱਲ ਨੂੰ ਤੁਰ ਚੱਲਿਆ। ਕਹਿਣ ਲੱਗਾ, ਹੁਣ ਮੈਂ ਬਸ ਰੱਬ ਦੀ ਯਾਦ ਵਿੱਚ ਹੀ ਬਾਕੀ ਦਾ ਜੀਵਨ ਬਤੀਤ ਕਰਾਂਗਾ। ਇਉਂ ਤੁਰਿਆ ਜਾਂਦਾ, ਰਸਤੇ ਵਿੱਚ ਕੀ ਦੇਖਦਾ, ਇੱਕ ਜ਼ਿਮੀਂਦਾਰ ਕਿਸਾਨ ਕੰਮ ਧੰਦੇ ਤੋਂ ਥੱਕ ਕੇ ਹਾਰ ਕੇ ਦਰਖਤ ਦੀ ਛਾਵੇਂ ਆਪਣੀ ਬਾਂਹ ਸਿਰ ਥੱਲੇ ਲਾ ਕੇ ਸੁੱਤਾ ਪਿਆ। ਜਦੋਂ ਰਾਜੇ ਦੀ ਨਿਗਾਹ ਉਸ ਜ਼ਿਮੀਂਦਾਰ ਤੇ ਪਈ ਤਾਂ ਮਨ ਵਿੱਚ ਸੋਚਦਾ ਵੀ ਇਹ ਬਿਨਾਂ ਸਰਾਣੇ ਤੋਂ ਪਿਆ ਹੈ, ਬਾਂਹ ਦਾ ਸਰਾਣਾ ਲਾ ਕੇ, ਸਿਰ ਥੱਲੇ ਲਾ ਕੇ। ਕਹਿਣ ਲੱਗਾ ਫਿਰ ਇਸ ਸਰਾਣੇ ਦਾ ਵੀ ਕੀ ਕੰਮ ਜਿਹੜਾ ਲੈ ਕੇ ਆਇਆ। ਉਹਨੇ ਉਹ ਸਰਾਣਾ ਵੀ ਰਸਤੇ ਜਾਂਦਿਆਂ ਕਿਸੇ ਨੂੰ ਦੇ ਦਿੱਤਾ। ਤੁਰਦਾ ਗਿਆ, ਅੱਗੇ ਲੰਘਿਆ, ਰਸਤੇ ਦੇ ਵਿੱਚ ਕੀ ਦੇਖਦਾ ਹੈ ਕਿ ਇੱਕ ਫਕੀਰ ਮੂੰਹ ਧੋ ਰਿਹਾ ਸੀ, ਪਰ ਉਹਦੇ ਕੋਲ ਦੰਦ ਸਾਫ਼ ਕਰਨ ਵਾਸਤੇ ਦਾਤਣ ਨਹੀਂ ਸੀ। ਉਹ ਉਂਗਲ ਦੇ ਨਾਲ ਹੀ ਦੰਦਾਂ ਨੂੰ ਸਾਫ਼ ਕਰ ਰਿਹਾ ਹੈ। ਤੇ ਰਾਜੇ ਨੇ ਆਪਣੀ ਦਾਤਣ ਵੀ ਸੁੱਟ ਦਿੱਤੀ। ਕਹਿੰਦੇ ਹੋਰ ਅੱਗੇ ਗਿਆ, ਵਕਤ ਬੀਤਿਆ, ਇੱਕ ਫਕੀਰ ਪਾਣੀ ਆਪਣੇ ਬੁੱਕ ਦੇ ਨਾਲ, ਉਂਜਲ ਦੇ ਨਾਲ ਪੀ ਰਿਹਾ। ਤਾਂ ਰਾਜੇ ਨੇ ਸੋਚਿਆ ਵੀ ਇਹ ਪਾਣੀ ਇਦਾਂ ਵੀ ਪੀਤਾ ਜਾ ਸਕਦਾ ਹੈ ਹੱਥਾਂ ਨਾਲ, ਫਿਰ ਇਸ ਲੋਟੇ ਦਾ ਵੀ ਕੀ ਕੰਮ। ਉਹ ਲੋਟਾ ਵੀ ਕਿਸੇ ਨੂੰ ਜਾਂਦਾ ਜਾਂਦਾ ਦਾਨ ਕਰ ਗਿਆ। ਹੁਣ ਬਿਲਕੁਲ ਖਾਲੀ ਹੱਥ ਹੋ ਕੇ ਵੈਰਾਗ ਮਨ ਦੇ ਨਾਲ ਅਧਮ ਬਾਦਸ਼ਾਹ ਉਸ ਪਰਮੇਸ਼ਰ ਨੂੰ ਯਾਦ ਕਰਨ ਦੇ ਲਈ ਇੱਕ ਨਦੀ ਦੇ ਕਿਨਾਰੇ ਜਾ ਬੈਠਦਾ ਹੈ। ਇੱਥੇ ਬੈਠ ਕੇ ਉਸ ਪਰਮੇਸ਼ਰ ਦੀ ਆਰਾਧਨਾ ਕਰਦਿਆਂ ਕਰਦਿਆਂ ਮਨ ਨਿਰਮਲ ਹੋ ਜਾਂਦਾ ਹੈ, ਸਾਫ਼ ਹੋ ਜਾਂਦਾ ਹੈ। ਹੁਣ ਕਹਿੰਦੇ ਕਿਸੇ ਰਾਹਗੀਰ ਨੇ ਦੇਖਿਆ ਵੀ ਆਹ ਜਿਹੜਾ ਬੰਦਾ ਬੰਦਗੀ ਵਿੱਚ ਬੈਠਾ ਹੈ, ਇਹ ਤਾਂ ਅਧਮ ਬਾਦਸ਼ਾਹ ਹੈ ਤੇ ਇਹ ਫਕੀਰਾਂ ਵਾਂਗ ਫਟੇ ਕੱਪੜੇ ਪਾਏ ਨੇ, ਪਤਾ ਨਹੀਂ ਖਾਣ ਨੂੰ ਇਹਨੂੰ ਕੁਝ ਮਿਲਦਾ ਹੋਣਾ ਕਿ ਨਹੀਂ। ਕਹਿਣ ਲੱਗਾ ਆਪਾਂ ਜਾ ਕੇ ਇਹਦੇ ਪੁੱਤਰ ਨੂੰ ਦੱਸੀਏ। ਉਸ ਰਾਹਗੀਰ ਨੇ ਅਧਮ ਬਾਦਸ਼ਾਹ ਦੇ ਰਾਜ ਵਿੱਚ ਪਹੁੰਚ ਕਰਕੇ ਅਧਮ ਬਾਦਸ਼ਾਹ ਦੇ ਪੁੱਤਰ ਨੂੰ ਜਾ ਕੇ ਕਹਿਣਾ ਕੀਤਾ, ਐ ਬਾਦਸ਼ਾਹ, ਤੂੰ ਤਾਂ ਇੱਥੇ ਸ਼ਹਿਰ ਦਾ ਬਾਦਸ਼ਾਹ ਬਣ ਕੇ ਬੈਠਾ ਹੈ ਤੇ ਉਧਰ ਤੇਰਾ ਪਿਤਾ ਅਧਮ ਬਾਦਸ਼ਾਹ ਭਿਖਾਰੀਆਂ ਦੇ ਵਾਂਗ ਫਟੇ ਕੱਪੜੇ, ਪਤਾ ਨਹੀਂ ਉਹਨੂੰ ਕੁਝ ਖਾਣ ਨੂੰ ਮਿਲਦਾ ਹੈ ਕਿ ਨਹੀਂ ਮਿਲਦਾ। ਜੋ ਉੱਪਰ ਪਹਿਨੇ ਹੋਏ ਕੱਪੜੇ ਵੀ ਨੇ ਉਹ ਵੀ ਫਟੇ ਹੋਏ ਨੇ, ਤੇ ਉਹਨੂੰ ਕੋਈ ਖਾਣ ਨੂੰ ਦੇ ਰਿਹਾ ਜਾਂ ਨਹੀਂ ਦੇ ਰਿਹਾ ਇਹ ਵੀ ਨਹੀਂ ਪਤਾ। ਤੂੰ ਕਾਹਦਾ ਬਾਦਸ਼ਾਹ ਹੈ? ਤੇਰਾ ਪਿਤਾ ਤਾਂ ਭੁੱਖਾ ਮਰਦਾ ਫਿਰ ਰਿਹਾ ਹੈ, ਉਹ ਤਾਂ ਜੰਗਲਾਂ ਵਿੱਚ ਕਦੇ ਨਦੀਆਂ ਦੇ ਕਿਨਾਰੇ। ਕਹਿੰਦੇ ਉਹਦੇ ਪੁੱਤਰ ਨੂੰ ਇਹ ਗੱਲ ਹਜ਼ਮ ਨਾ ਹੋਈ, ਕਹਿਣ ਲੱਗਾ ਵੀ ਇਹ ਤੇ ਮੇਰੇ ਵਾਲੀ ਸ਼ਰਮ ਦੀ ਗੱਲ ਹੈ। ਹੁਣ ਪੁੱਤਰ ਨੇ ਆਪਣੇ ਆਪ ਨੂੰ ਸ਼ਰਮਸਾਰ ਹੁੰਦਾ ਵੇਖ ਕੇ ਉਸ ਨੂੰ ਸ਼ਰਮ ਆਈ ਤੇ ਸ਼ਰਮਸਾਰ ਹੁੰਦਾ ਵੇਖ ਕੇ ਆਪਣੇ ਪਿਤਾ ਨੂੰ ਲੈਣ ਤੁਰ ਪੈਂਦਾ ਹੈ। ਹੁਣ ਪਿਤਾ ਦੇ ਪਾਸ ਪਹੁੰਚ ਕੇ ਨਮਸਕਾਰ ਕੀਤੀ। ਉਸ ਵੇਲੇ ਅਧਮ ਬਾਦਸ਼ਾਹ ਪਾਟੀ ਹੋਈ ਗੋਦੜੀ ਨੂੰ ਟੱਲੀਆਂ ਟਾਕੀਆਂ ਲਾ ਰਿਹਾ ਸੀ। ਦੇਖ ਕੇ ਪੁੱਤਰ ਰੋਣ ਲੱਗ ਪਿਆ। ਪਿਤਾ ਆਖਿਆ, ਪਿਤਾ ਜੀ ਤੁਸੀਂ ਆਪਣੀ ਬਾਦਸ਼ਾਹੀ ਛੱਡ ਕੇ ਪਿਤਾ ਜੀ ਕਿਹੜੀ ਬਿਪਤਾ ਵਿੱਚ ਪੈ ਗਏ? ਉੱਪਰ ਪਹਿਨਣ ਲਈ ਕੱਪੜਾ ਵੀ ਨਹੀਂ ਹੈ। ਬੜੇ ਹੌਸਲੇ ਨਾਲ ਪੁੱਤਰ ਨੇ ਬੇਨਤੀ ਕੀਤੀ, ਤੁਸੀਂ ਘਰ ਚੱਲੋ, ਉੱਥੇ ਬੈਠ ਕੇ ਹੀ ਸਿਮਰਨ ਕਰਨਾ। ਤੇ ਪੁੱਤਰ ਦੀ ਬੇਨਤੀ ਸੁਣ ਕੇ ਅਧਮ ਬਾਦਸ਼ਾਹ ਨੇ ਆਪਣੀ ਹੱਥ ਵਿੱਚ ਜੋ ਸੂਈ ਫੜੀ ਸੀ ਉਹ ਸੂਈ ਨਦੀ ਦੇ ਵਿੱਚ ਡੇਗ ਦਿੱਤੀ ਔਰ ਆਪਣੇ ਪੁੱਤਰ ਨੂੰ ਆਖਿਆ, ਹੇ ਪੁੱਤਰ, ਮੇਰੀ ਗੋਦੜੀ ਸਿਉਣ ਵਾਲੀ ਰਹਿੰਦੀ ਹੈ, ਆ ਸੂਈ ਮੇਰੀ ਨਦੀ ਵਿੱਚ ਡਿੱਗ ਗਈ, ਇਹਨੂੰ ਲਿਆ ਕੇ ਦੇ। ਪੁੱਤਰ ਕਹਿੰਦਾ, ਪਿਤਾ ਜੀ ਤੁਸੀਂ ਮਹਿਲ ਵਿੱਚ ਚੱਲੋ, ਜਿੰਨੀਆਂ ਮਰਜ਼ੀ ਸੂਈਆਂ ਇਹਨੂੰ ਛੱਡੋ। ਪਰ ਪਿਤਾ ਨੇ ਹੱਠ ਕੀਤਾ, ਕਹਿਣ ਲੱਗਾ, ਨਹੀਂ ਪੁੱਤਰ, ਮੈਨੂੰ ਇਹੋ ਹੀ ਸੂਈ ਚਾਹੀਦੀ ਹੈ, ਮੈਂ ਇਹੋ ਹੀ ਸੂਈ ਲੈਣੀ ਹੈ। ਕਹਿੰਦੇ ਬਾਦਸ਼ਾਹ ਪੁੱਤਰ ਨੇ ਨੌਕਰਾਂ ਨੂੰ, ਸਿਪਾਹੀਆਂ ਨੂੰ ਆਖਿਆ ਵੀ ਜਾਓ ਲੱਭੋ। ਗੋਤੇਖੋਰਾਂ ਨੇ ਗੋਤੇ ਲਾਏ, ਕਹਿੰਦੇ ਨਦੀ ਵਿੱਚੋਂ ਮਿੱਟੀ ਪੁੱਟ-ਪੁੱਟ ਬਾਹਰ ਕੱਢਤੀ, ਪਰ ਸੂਈ ਨਾ ਲੱਭੀ। ਬੜੇ ਹੈਰਾਨ ਹੋਏ ਵੀ ਹੁਣ ਕੀ ਕਰੀਏ। ਫਿਰ ਪੁੱਤਰ ਨੇ ਆਖਿਆ, ਬਾਦਸ਼ਾਹ ਨੇ ਕਹਿਣ ਲੱਗਾ ਵੀ ਜਿਹੜਾ ਸੂਈ ਲੱਭ ਕੇ ਲਿਆਵੇਗਾ ਉਹਨੂੰ ਇਨਾਮ ਦਿੱਤਾ ਜਾਵੇਗਾ। ਲੋਭ ਵਸ ਬੜੇ ਲੋਕਾਂ ਨੇ ਚੁੰਬੀਆਂ ਮਾਰੀਆਂ, ਬੜਾ ਕੁਝ ਫਰੋਲਿਆ, ਪਰ ਸੂਈ ਨਾ ਮਿਲੀ। ਜਦ ਸਾਰੇ ਨਿਰਾਸ਼ ਹੋ ਗਏ, ਉਦੋਂ ਅਧਮ ਬਾਦਸ਼ਾਹ ਕਹਿੰਦਾ, ਹੁਣ ਮੈਂ ਵੀ ਯਤਨ ਕਰਾਂ, ਮੈਂ ਖੁਦ ਲੱਭਾਂ ਆਪਣੀ ਸੂਈ। ਇਹ ਗੱਲ ਕਹਿ ਕੇ ਅਧਮ ਬਾਦਸ਼ਾਹ ਨੇ ਮੱਸੀਆਂ ਨੂੰ ਆਵਾਜ਼ ਮਾਰੀ, ਐ ਮੱਸੀਓ, ਮੇਰੀ ਸੂਈ ਨਦੀ ਵਿੱਚ ਡਿੱਗੀ ਹੈ, ਜਲਦੀ ਕੱਢ ਕੇ ਲਿਆਓ, ਮੇਰੀ ਗੋਦੜੀ ਸਿਉਣ ਵਾਲੀ ਹੈ। ਕਹਿੰਦੇ ਇੰਨੀ ਗੱਲ ਸੁਣ ਕੇ ਇੱਕ ਮੱਸੀ ਆਈ, ਉਹਦੇ ਮੂੰਹ ਵਿੱਚ ਸੂਈ ਫੜੀ ਸੀ ਤੇ ਉਹਨੇ ਮੂੰਹ ਬਾਹਰ ਕੀਤਾ। ਰਾਜੇ ਅਧਮ ਨੇ ਉਹ ਸੂਈ ਫੜ ਲਈ ਤੇ ਇਹ ਕੌਤਕ ਵੇਖ ਕੇ ਸਾਰੇ ਹੈਰਾਨ ਰਹਿ ਗਏ। ਤਦ ਅਧਮ ਬਾਦਸ਼ਾਹ ਨੇ ਆਖਿਆ, ਹੇ ਪੁੱਤਰ, ਹੁਣ ਤੂੰ ਦੱਸ ਅਸਲੀ ਬਾਦਸ਼ਾਹ ਕੌਣ ਹੈ? ਤੂੰ ਬਾਦਸ਼ਾਹ ਕਿ ਮੈਂ ਬਾਦਸ਼ਾਹ? ਤੂੰ ਇੱਕ ਮਨੁੱਖਾਂ ਪਰ ਹੁਕਮ ਕਰ ਰਿਹਾ ਹੈ, ਤੂੰ ਤਾਂ ਮਨੁੱਖਾਂ ਨੂੰ ਹੁਕਮ ਦੇ ਸਕਦਾ, ਮਨੁੱਖਾਂ ਦਾ ਬਾਦਸ਼ਾਹ ਹੈ, ਪਰ ਮੇਰਾ ਹੁਕਮ ਤਾਂ ਦੇਵਤੇ ਵੀ ਮੰਨਦੇ ਨੇ, ਪਸ਼ੂ ਪੰਛੀ ਵੀ ਮੰਨਦੇ ਨੇ। ਜਿਸ ਨੂੰ ਵੀ ਕੋਈ ਕੰਮ ਆਖਦਾ, ਮੇਰਾ ਕਹਿਣਾ ਕੋਈ ਨਹੀਂ ਮੋੜਦਾ। ਇਸ ਵਾਸਤੇ ਮੈਂ ਇੱਥੇ ਹੀ ਠੀਕ ਹਾਂ, ਮੈਂ ਸਾਰੀ ਦੁਨੀਆ ਦਾ ਰਾਜਾ ਹਾਂ। ਤੂੰ ਆਪਣੇ ਘਰ ਜਾ, ਆਪਣਾ ਰਾਜ ਭਾਗ ਦਾ ਕੰਮ ਚੰਗੀ ਨੀਤੀ ਨਾਲ ਚਲਾਇਆ ਕਰ, ਕਿਸੇ ਨੂੰ ਦੁੱਖ ਨਾ ਦੇਵੀਂ ਅਤੇ ਸਵੇਰੇ ਉੱਠ ਕੇ ਉਸ ਪਰਮਾਤਮਾ ਨੂੰ ਯਾਦ ਕਰੀਂ, ਕਿਉਂਕਿ ਨਾਮ ਜਪਣ ਵਾਲਾ ਮਨੁੱਖ ਹੀ ਹਮੇਸ਼ਾ ਪਾਤਸ਼ਾਹਾਂ ਦਾ ਪਾਤਸ਼ਾਹ ਹੁੰਦਾ ਹੈ। ਗੁਰਬਾਣੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਬਸਤਾ ਟੁੱਟੀ ਝੌਂਪੜੀ ਚੀਰ ਸਭ ਸਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਧਨ ਰੂਪਹੀਨ ਕਿਸ ਸਾਕ ਨ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਸ ਉੱਤੇ ਕਿਰਪਾ ਕਰੇ, ਮਿਹਰ ਕਰੇ, ਉਹਨੂੰ ਬਾਦਸ਼ਾਹੀਆਂ ਬਖਸ਼ ਦਿੰਦਾ ਹੈ। ਬਾਦਸ਼ਾਹੀ ਸਾਰੀ ਸ੍ਰਿਸ਼ਟੀ ਦੀ ਹੁੰਦੀ ਹੈ, ਉਹ ਹੁੰਦਾ ਹੈ ਅਸਲ ਸੱਚਾ ਬਾਦਸ਼ਾਹ। ਰਾਜੇ ਅਧਮ ਨੂੰ ਪਰਮੇਸ਼ਰ ਦਾ ਨਾਮ ਜਪਣ ਤੇ ਸੰਸਾਰ ਦੀ ਕੀ ਤਰਲੋਕੀ ਦੀ ਬਾਦਸ਼ਾਹੀ ਮਿਲ ਗਈ। ਜਿਹੜਾ ਕਦੇ ਮਖਮਲੀ ਗੱਦਿਆਂ ਤੇ ਫੁੱਲਾਂ ਦੀਆਂ ਸੇਜਾਂ ਵਸਾ ਕੇ ਸੋਇਆ ਕਰਦਾ ਸੀ, ਅੱਜ ਭੁੰਜੇ ਪੱਤਿਆਂ ਦੀਆਂ ਸੇਜਾਂ ਉੱਤੇ ਸੌਂਦਾ ਹੈ ਤੇ ਬੜੀ ਆਨੰਦ ਦੀ ਨੀਂਦ ਆਉਂਦੀ ਹੈ। ਬੜਾ ਆਨੰਦਮਈ ਜੀਵਨ ਹੈ। ਆਓ ਪਿਆਰਿਓ, ਆਦਮ ਬਾਦਸ਼ਾਹ ਦੀ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਵਿਚਾਰ ਚੰਗੀ ਲੱਗੀ ਤਾਂ ਮਿੱਤਰਾਂ, ਦੋਸਤਾਂ, ਸੱਜਣਾਂ ਦੇ ਨਾਲ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਨਵੇਂ ਇਸ ਨੂੰ ਸੁਣਨਗੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਹੀ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।